ਦੂਜਾ ਤੀਰ ਜਦੋਂ ਇਹ ਖਿੱਚਦਾ ਨਾ, ਤੇ ਗੁਰੂ ਸਾਹਿਬ ਦੇ ਮੱਥੇ ਤੇ ਨਿਸ਼ਾਨਾ ਸਿੰਧਦਾ ਹੈ ਕਿ ਮੱਥੇ 'ਚ ਮਾਰੂ ਤੀਰ। ਛੱਡਦਾ ਹੈ ਜਦੋਂ ਤੀਰ, ਤਾਂ ਗੁਰੂ ਸਾਹਿਬ ਦੇ ਕੰਨ ਕੋਲ ਦੀ ਤੀਰ ਲੰਘ ਜਾਂਦਾ ਹੈ ਬਹੁਤ ਤੇਜ਼ ਸਪੀਡ ਨਾਲ। ਗੁਰੂ ਸਾਹਿਬ ਦੇ ਦਮਾਲੇ ਨੂੰ ਖੇਂਹਦਾ ਹੋਇਆ ਉਹਨਾਂ ਦੇ ਪੇਚਾਂ ਤੇ ਲੱਗ ਕੇ ਲੰਘਦਾ ਹੈ ਤੀਰ। ਗੁਰੂ ਸਾਹਿਬ ਲਿਖਦੇ ਨੇ ਕਿ ਉਹ ਤੀਰ ਮੈਂ ਕੰਨ ਤੱਕ ਖਿੱਚਿਆ ਤੇ ਛੱਡਦੇ ਨੇ ਆਪਣੀ ਨੌ ਟਾਂਕੀ ਕਮਾਨ ਚੋਂ ਤੀਰ, ਤੇ ਹਵਾ ਨੂੰ ਚੀਰਦਾ ਹੋਇਆ ਤੀਰ। ਅੱਜ ਇੱਕ ਇਹੋ ਜਿਹੀ ਜੰਗ ਦੀ ਗੱਲ ਕਰਾਂਗੇ ਆਪਾਂ, ਜਿਸ ਜੰਗ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਪੇਟ 'ਚ ਤੀਰ ਵੱਜਿਆ ਸੀ। ਇੱਕ ਤੀਰ ਉਹਨਾਂ ਦੇ ਘੋੜੇ ਤੇ ਵੱਜਿਆ ਸੀ। ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਲਿਖ ਕੇ ਦੱਸੀ ਸੀ। ਕੌਣ ਸੀ ਉਹ ਬੰਦਾ ਜਿਹਨੇ ਇੱਕ ਤੋਂ ਬਾਅਦ ਇੱਕ ਤਿੰਨ ਤੀਰ ਗੁਰੂ ਗੋਬਿੰਦ ਸਿੰਘ ਜੀ ਤੇ ਚਲਾਏ, ਤੇ ਬਾਅਦ 'ਚ ਫਿਰ ਉਹਦੇ ਨਾਲ ਕੀ ਹੋਇਆ, ਇਹ ਪੂਰੀ ਘਟਨਾ ਦਾ ਇਤਿਹਾਸ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਗੱਲ ਹੈਗੀ ਆ ਭੰਗਾਣੀ ਦੇ ਯੁੱਧ ਦੀ। ਉੱਨੀ ਸਾਲ ਉਮਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਗੋਬਿੰਦ ਸਿੰਘ ਜੀ ਉਦੋਂ ਗੁਰੂ ਗੋਬਿੰਦ ਰਾਏ ਹੁੰਦੇ ਸੀ, ਕਿਉਂਕਿ ਖਾਲਸਾ ਪੰਥ ਦੀ ਸਰਜਣਾ ਉਸ ਤੋਂ ਬਹੁਤ ਸਮੇਂ ਬਾਅਦ ਕੀਤੀ ਸੀ ਗੁਰੂ ਸਾਹਿਬ ਨੇ। ਜੰਗ ਦਾ ਮੈਦਾਨ ਹੈ ਤੇ ਸਾਹਮਣੇ ਨੇ ਤਿੰਨ ਚਾਰ ਗੁਣਾ ਗਿਣਤੀ 'ਚ ਜ਼ਿਆਦਾ ਬਾਈ ਧਰ ਦੇ ਪਹਾੜੀ ਰਾਜੇ। ਇਹਨਾਂ ਰਾਜਿਆਂ 'ਚ ਹੀ ਮੌਜੂਦ ਸੀ ਇੱਕ ਬਹੁਤ ਤਕੜਾ ਤੀਰ ਅੰਦਾਜ਼ ਹਰੀ ਚੰਦ। ਕਹਿੰਦੇ ਨੇ ਕਿ ਉਹ ਇੰਨਾ ਤੀਰ ਤਕੜਾ ਚਲਾਉਂਦਾ ਸੀ ਕਿ ਇੱਕੋ ਹੀ ਵਾਰ 'ਚ ਦੋ ਤੀਰ ਕਮਾਨ ਚਾੜ ਚਾੜ੍ਹ ਲੈਂਦਾ ਸੀਗਾ, ਤੇ ਜਦੋਂ ਤੀਰ ਵੱਜਦਾ ਸੀ ਉਹਨੂੰ ਪਾਣੀ ਮੰਗਣ ਦਾ ਟਾਈਮ ਨਹੀਂ ਸੀ ਮਿਲਦਾ। ਹੰਕਾਰ ਵੀ ਬਹੁਤ ਸੀਗਾ ਕਿ ਉਹਨੂੰ ਆਪਣੀ ਕਲਾ ਤੇ, ਤੇ ਹੈਗਾ ਵੀ ਉਹ ਉਹ ਬਾਈ ਧਾਰ ਦੇ ਰਾਜਿਆਂ 'ਚ ਸਭ ਤੋਂ ਤਕੜਾ ਤੀਰ ਅੰਦਾਜ਼। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਦਾ ਗੁਰੂ ਸਾਹਿਬ ਨਾਲ ਆਹਮੋ ਸਾਹਮਣਾ ਹੁੰਦਾ, ਇਹ ਦੱਸਣ ਤੋਂ ਪਹਿਲਾਂ ਜੰਗ ਦਾ ਮਾਹੌਲ ਦੱਸ ਦਈਏ ਕਿ ਕਿਵੇਂ ਸੀ ਉਦੋਂ। ਇਹ ਜੰਗ 'ਚ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੀ ਭੂਆ ਵੀਰੋ ਦੇ ਪੰਜ ਪੁੱਤ ਵੀ ਸੀਗੇ। ਸੰਗੋ ਸ਼ਾਹ ਜੀ ਇਸ ਜੰਗ ਦੇ ਸੈਨਾਪਤੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ। ਹਰੀ ਚੰਦ ਹੰਡੂਰੀਏ ਨੇ ਕਹਿੰਦੇ ਕਿ ਇਸ ਜੰਗ 'ਚ ਇੰਨਾ ਤੀਰਾਂ ਦਾ ਮੀਂਹ ਵਰ੍ਹਾਇਆ ਕਿ ਸਿੱਖਾਂ ਦਾ ਕਾਫੀ ਨੁਕਸਾਨ ਕਰ ਗਿਆ ਸੀ। ਮੁਕਾਬਲਾ ਉਹਦਾ ਹੋ ਜਾਂਦਾ ਹੈ ਜੀਤ ਮੱਲ ਜੀ ਨਾਲ, ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਦੇ ਮੁੰਡੇ ਜੀਤ ਮੱਲ ਨਾਲ। ਕਾਫੀ ਤਕੜੀ ਲੜਾਈ ਤੋਂ ਬਾਅਦ ਇੱਕ ਸਾਂਝਾ ਵਾਰ ਇਹੋ ਜਿਹਾ ਹੁੰਦਾ ਆ ਕਿ ਉਹਦੇ 'ਚ ਜੀਤ ਮੱਲ ਜੀ ਸ਼ਹੀਦ ਹੋ ਜਾਂਦੇ ਆ ਤੇ ਹਰੀ ਚੰਦ ਉੱਥੇ ਬੇਹੋਸ਼ ਹੋ ਜਾਂਦਾ। ਬੜੇ ਟਾਈਮ ਬਾਅਦ ਜਦੋਂ ਸਿਪਾਹੀ ਇਹਨੂੰ ਹੋਸ਼ 'ਚ ਲੈ ਕੇ ਆਉਂਦੇ ਆ, ਤਾਂ ਇਹ ਉੱਠ ਕੇ ਦੇਖਦਾ ਹੈ ਕਿ ਇਹਨਾਂ ਦੇ ਖੇਮੇ 'ਚ ਭਗਦੜ ਮਚੀ ਹੋਈ ਆ। ਪਹਾੜੀ ਰਾਜਿਆਂ ਦੇ ਸਿਪਾਹੀ ਭੱਜ ਰਹੇ ਨੇ, ਪਠਾਨ ਵੀ ਸੀਗੇ ਇਹਨਾਂ ਦੇ ਖੇਮੇ 'ਚ, ਉਹ ਵੀ ਭੱਜ ਰਹੇ ਨੇ। ਬੜੇ ਬੜੇ ਜਰਨੈਲ ਇਹਨਾਂ ਦੇ ਮਾਰੇ ਗਏ ਜੰਗ 'ਚ ਸਿੱਖਾਂ ਹੱਥੋਂ।
ਉੱਠ ਕੇ ਫਿਰ ਇਹ ਥੋੜ੍ਹਾ ਜਿਹਾ ਬੁਖਲਾ ਜਾਂਦਾ ਆ ਤੇ ਇਹ ਦੇਖਦਾ ਹੈ ਕਿ ਸਾਡੀ ਫੌਜ ਭੱਜ ਰਹੀ ਆ, ਕਿ ਇਹ ਪੁੱਛਦਾ ਹੈ ਕਿ ਗੁਰੂ ਗੋਬਿੰਦ ਰਾਏ ਕਿੱਥੇ ਆ। ਫਿਰ ਸਿੱਧਾ ਇਹ ਆਪਣਾ ਘੋੜਾ ਭਜਾਉਂਦਾ ਹੈ ਤੇ ਗੁਰੂ ਗੋਬਿੰਦ ਸਾਹਿਬ ਜੀ ਤੇ ਹਮਲਾ ਕਰਦਾ ਆ ਤੇ ਉਹਨਾਂ ਦੇ ਸਾਹਮਣੇ ਜਾ ਕੇ ਲਲਕਾਰਦਾ ਆ, ਉਹਨਾਂ ਨੂੰ ਜਾ ਕੇ ਲਲਕਾਰਾ ਮਾਰਦਾ ਹੈ ਬੜੇ ਹੰਕਾਰ 'ਚ ਗੁਰੂ ਸਾਹਿਬ ਨੂੰ ਕਿ ਆਜੋ ਮੇਰੇ ਨਾਲ ਕਰੋ ਆਹਮੋ ਸਾਹਮਣਾ, ਬੜੇ ਇੱਕ ਦੂਜੇ ਦੇ ਸਿਪਾਹੀ ਮਰਵਾ ਲਏ ਆਪਾਂ। ਗੁਰੂ ਸਾਹਿਬ ਕਹਿੰਦੇ ਆ ਠੀਕ ਆ, ਕਰ ਵਾਰ ਫਿਰ। ਇਹ ਉੱਥੇ ਹੈਰਾਨ ਹੋ ਜਾਂਦਾ, ਕਿਉਂਕਿ ਇਹ ਜੰਗਾਂ ਦਾ ਇਤਿਹਾਸ ਚੱਕ ਕੇ ਆਪਾਂ ਦੇਖ ਲਈਏ ਤਾਂ ਕੋਈ ਨਹੀਂ ਕਹਿੰਦਾ ਕਿ ਕਰ ਮੇਰੇ ਤੇ ਵਾਰ, ਕਿ ਦੋਨੋਂ ਦੁਸ਼ਮਣ ਜਦੋਂ ਆਹਮੋ ਸਾਹਮਣੇ ਹੁੰਦੇ ਆ ਤੇ ਉਹ ਟੁੱਟ ਪੈਂਦੇ ਆ ਇੱਕ ਦੂਜੇ ਤੇ। ਤੇ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਆਇਆ ਚੜ੍ਹ ਕੇ ਸਾਡੇ ਤੇ, ਕਿ ਤੂੰ ਕਰ ਵਾਰ, ਅਸੀਂ ਨਹੀਂ ਕਰਦੇ ਪਹਿਲਾ ਵਾਰ। ਸਿੱਖ ਧਰਮ 'ਚ ਇਹ ਹੋਇਆ ਹੀ ਨਹੀਂ ਆ। ਗੁਰੂ ਸਾਹਿਬ ਦੀਆਂ ਚੌਦਾਂ ਦੀਆਂ ਚੌਦਾਂ ਜੰਗਾਂ ਚੱਕ ਕੇ ਦੇਖ ਲਓ, ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਚਾਰ ਜੰਗਾਂ ਚੱਕ ਕੇ ਦੇਖ ਲਓ, ਕਿਤੇ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਪਹਿਲਾ ਵਾਰ ਗੁਰੂ ਸਾਹਿਬਾਨਾਂ ਵੱਲੋਂ ਕੀਤਾ ਹੋਵੇ। ਤੀਰ ਚਾੜ੍ਹਦਾ ਇਹ ਕਮਾਨ ਤੇ ਜਦੋਂ, ਤਾਂ ਗੁਰੂ ਸਾਹਿਬ ਦਾ ਨਿਸ਼ਾਨਾ ਨਹੀਂ ਲਾਉਂਦਾ ਇਹ, ਇਹ ਨਿਸ਼ਾਨਾ ਲਾਉਂਦਾ ਆ ਸਿੱਧਾ ਗੁਰੂ ਸਾਹਿਬ ਦੇ ਘੋੜੇ ਵੱਲ, ਕਿਉਂਕਿ ਇਹਨੂੰ ਐ ਸੀ ਕਿ ਪਹਿਲਾਂ ਮੈਂ ਘੋੜਾ ਸਿੱਟਾਂ ਗੁਰੂ ਸਾਹਿਬ ਦਾ। ਇਹ ਜਾਣਦਾ ਨਹੀਂ ਸੀ ਇਹ ਕਿ ਉਹ ਸੰਤ ਸਿਪਾਹੀ ਨੂੰ, ਇਹਦੇ ਮਨ 'ਚ ਇਹ ਭੁਲੇਖਾ ਸੀ ਕਿ ਗੁਰੂ ਸਾਹਿਬ ਦੇ ਜੇ ਤੀਰ ਲੱਗਿਆ ਕਿਤੇ ਜ਼ਖਮੀ ਹੋ ਕੇ ਘੋੜੇ ਤੇ ਨਾ ਭੱਜ ਜਾਣ, ਕਿਉਂਕਿ ਉਹਨਾਂ ਦੇ ਨੀਲੇ ਘੋੜੇ ਬਾਰੇ ਬੜੀ ਚਰਚਾ ਸੀਗੀ ਦੂਰ ਦੂਰ ਤੱਕ ਕਿ ਹਵਾ ਨਾਲ ਗੱਲਾਂ ਕਰਦਾ ਗੁਰੂ ਸਾਹਿਬ ਦਾ ਘੋੜਾ। ਪਹਿਲਾ ਤੀਰ ਇਹ ਸਿੰਧਦਾ ਹੈ ਗੁਰੂ ਸਾਹਿਬ ਦੇ ਘੋੜੇ ਵੱਲ ਤੇ ਤੀਰ ਜਾ ਕੇ ਲੱਗਦਾ ਹੈ ਕਿ ਘੋੜੇ ਦੀ ਕਾਠੀ ਤੇ। ਘੋੜਾ ਇੱਕੋ ਦਮ ਭੱਜਣ ਦੀ ਕੋਸ਼ਿਸ਼ ਕਰਦਾ ਆ ਤੇ ਗੁਰੂ ਸਾਹਿਬ ਲਗਾਮ ਖਿੱਚਦੇ ਨੇ ਤੇ ਘੋੜੇ ਦੇ ਪੈਰ ਉੱਥੇ ਹੀ ਜੰਮ ਜਾਂਦੇ ਨੇ। ਹੁਣ ਵਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਤੀਰ ਚਲਾਉਣ ਦੀ। ਫਿਰ ਗੁਰੂ ਸਾਹਿਬ ਇਹਨੂੰ ਕਹਿੰਦੇ ਨੇ ਕਿ ਤੇਰੇ ਮਨ 'ਚ ਕੋਈ ਮਲਾਲ ਨਾ ਰਹਿ ਜੇ, ਵਾਰ ਤਾਂ ਤੇਰਾ ਖਾਲੀ ਚਲ ਗਿਆ, ਤੂੰ ਤਾਂ ਕਹਿੰਦਾ ਸੀ ਮੇਰਾ ਛੱਡਿਆ ਤੀਰ ਖਾਲੀ ਜਾਂਦਾ ਨਹੀਂ, ਤੀਰ ਤਾਂ ਖਾਲੀ ਚਲ ਗਿਆ। ਗੁਰੂ ਸਾਹਿਬ ਕਹਿੰਦੇ ਤੇਰੇ ਦਿਮਾਗ 'ਚ ਇਹ ਚੱਲ ਰਿਹਾ ਕਿ ਮੈਨੂੰ ਇੱਕ ਮੌਕਾ ਹੋਰ ਮਿਲ ਜੇ ਤੇ ਮੈਂ ਗੁਰੂ ਢਾਹ ਲੂੰਗਾ। ਕਹਿੰਦੇ ਜਾ, ਦਿੱਤਾ ਤੈਨੂੰ ਦੂਜਾ ਮੌਕਾ। ਇਹ ਖਚਰੀ ਜਿਹੀ ਹਾਸੀ ਹੱਸਣ ਲੱਗ ਗਿਆ ਕਿ ਇਹ ਐਵੇਂ ਹੀ ਕਹਿ ਰਹੇ ਆ ਕਿ ਇਹ ਬੜਾ ਤਕੜਾ ਜਰਨੈਲ ਆ, ਕਿ ਫਿਰ ਵੀ ਮੈਨੂੰ ਇਹ ਕਹੀ ਜਾ ਰਹੇ ਆ ਕਿ ਮੇਰੇ ਤੇ ਦੂਜਾ ਵਾਰ ਕਰ। ਇਹਨੂੰ ਦੂਜੇ ਵਾਰ 'ਚ ਤਾਂ ਇਹ ਸੀਗਾ ਕਿ ਮੈਂ ਗੁਰੂ ਸਾਹਿਬ ਨੂੰ ਢਾਹ ਕੇ ਸਿੱਟ ਲੂੰ। ਦੂਜਾ ਤੀਰ ਜਦੋਂ ਇਹ ਖਿੱਚਦਾ ਨਾ ਤੇ ਗੁਰੂ ਸਾਹਿਬ ਦੇ ਮੱਥੇ ਤੇ ਨਿਸ਼ਾਨਾ ਸਿੰਧਦਾ ਕਿ ਮੱਥੇ ਤੇ ਤੀਰ ਮਾਰੂ, ਤੇ ਛੱਡਦਾ ਹੈ ਜਦੋਂ ਤੀਰ ਗੁਰੂ ਸਾਹਿਬ ਦੇ ਕੰਨ ਕੋਲ ਦੀ ਲੰਘਦਾ ਹੈ ਤੀਰ ਬਹੁਤ ਸਪੀਡ 'ਚ, ਗੁਰੂ ਸਾਹਿਬ ਦੇ ਦਮਾਲੇ ਨੂੰ ਖੇਂਹਦਾ ਹੋਇਆ ਉਹਨਾਂ ਦੇ ਪੇਚਾਂ ਤੇ ਲੱਗ ਕੇ ਤੀਰ ਲੰਘ ਜਾਂਦਾ ਹੈ। ਤਾਂ ਗੁਰੂ ਸਾਹਿਬ ਉੱਥੇ ਫਿਰ ਇੱਕ ਕੱਪੜਾ ਆਪਣੇ ਦਮਾਲੇ ਦੇ ਉੱਤੇ ਬੰਨ੍ਹ ਲੈਂਦੇ ਆ। ਇੱਥੇ ਹੁਣ ਇਹ ਘਬਰਾ ਗਿਆ, ਇਹਨੂੰ ਲੱਗਿਆ ਕਿ ਯਾਰ ਦੋ ਦੋ ਤੀਰ ਮੇਰੇ ਖਾਲੀ ਚਲ ਗਏ, ਕਿ ਹੁਣ ਗੁਰੂ ਦੇ ਤੀਰ ਦੇ ਸ਼ਿਕਾਰ ਮੈਂ ਹੋਊਂਗਾ। ਇਹਨੂੰ ਮੌਤ ਦਿਸਣ ਲੱਗ ਜਾਂਦੀ ਹੈ ਮੂਹਰੇ ਨੱਚਦੀ। ਥੋੜ੍ਹਾ ਟਾਈਮ ਸਮਾਂ ਪਹਿਲਾਂ ਜਿਹੜਾ ਛਾਲਾਂ ਮਾਰਿਆ ਸੀ, ਉਹ ਹਰੀ ਚੰਦ ਹਡੂਰੀਏ ਦੇ ਮੂੰਹ ਦਾ ਰੰਗ ਉੱਡਿਆ ਪਿਆ ਸੀ। ਇੱਥੇ ਹੁਣ ਕੋਈ ਵੀ ਯੋਧਾ ਜਰਨੈਲ ਹੁੰਦਾ, ਉਹ ਕੀ ਕਰਦਾ? ਹੁਣ ਵਾਰੀ ਤਾਂ ਗੁਰੂ ਸਾਹਿਬ ਦੀ ਸੀਗੀ, ਉਹ ਤੀਰ ਕੱਢਦਾ ਤੇ ਵਾਰ ਕਰਦਾ। ਇੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ, ਉਹ ਲੱਖਾਂ ਚੋਂ ਇੱਕ ਅੱਧਾ ਯੋਧਾ ਹੀ ਕਰ ਸਕਦਾ ਸੀ। ਐਡਾ ਜਿਗਰਾ ਹਰ ਕੋਈ ਲੈ ਕੇ ਪੈਦਾ ਨਹੀਂ ਹੋ ਸਕਦਾ। ਗੁਰੂ ਸਾਹਿਬ ਕਹਿੰਦੇ, ਜਾ ਹਰੀ ਚੰਦਾ, ਇੱਕ ਵਾਰ ਹੋਰ ਕਰ ਲਾ, ਕਰ ਲਾ ਆਪਦੀਆਂ ਰੀਝਾਂ ਪੂਰੀਆਂ। ਹਰੀ ਚੰਦ ਦੇ ਚਿਹਰੇ ਤੇ ਰੌਣਕ ਵਾਪਸ ਆ ਗਈ। ਜਿਵੇਂ ਕਿਸੇ ਦੇ ਮਰਦੇ ਬੰਦੇ ਨੂੰ ਜੀਵਨ ਦਾਨ ਮਿਲ ਜੇ ਨਾ, ਉਹ ਪੂਰੇ ਹੰਕਾਰ ਨਾਲ ਤੇ ਪੂਰੇ ਜ਼ੋਰ ਨਾਲ ਜਦੋਂ ਤੀਜਾ ਤੀਰ ਕਮਾਨ ਤੇ ਚਾੜ੍ਹ ਕੇ ਹਰੀ ਸਿੰਘ ਨੇ ਗੁਰੂ ਸਾਹਿਬ ਵੱਲ ਛੱਡਿਆ, ਤਾਂ ਕਿਸੇ ਤੂਫਾਨ ਵਾਂਗੂ ਗੁਰੂ ਸਾਹਿਬ ਵੱਲੋਂ ਤੀਰ ਵਧਿਆ। ਗੁਰੂ ਸਾਹਿਬ ਨੇ ਇੱਕ ਆਪਣੇ ਕਮਰਾ ਕੱਸਾ ਬੰਨ੍ਹਿਆ ਹੁੰਦਾ ਸੀ ਲੱਕ ਤੇ, ਤੇ ਇੱਕ ਲਾਈ ਹੁੰਦੀ ਸੀ ਚਮੜੇ ਦੀ ਪੇਟੀ, ਤੇ ਉਹ ਤੀਰ ਉਹਨਾਂ ਨੂੰ ਚੀਰਦਾ ਹੋਇਆ ਤੀਰ ਗੁਰੂ ਗੋਬਿੰਦ ਸਿੰਘ ਜੀ ਦੀ ਬੱਖੀ 'ਚ ਉਹਦੀ ਚੁੰਝ ਖੁੱਭ ਗਈ। ਇਤਿਹਾਸਕਾਰਾਂ ਨੇ ਇਹ ਲਿਖਿਆ ਹੈ ਕਿ ਦੋ ਉਂਗਲਾਂ ਤੀਰ ਦੀ ਚੁੰਝ ਗੁਰੂ ਸਾਹਿਬ ਦੇ ਪੇਟ 'ਚ ਖੁੱਭ ਗਈ ਸੀ। ਤੇ ਗੁਰੂ ਸਾਹਿਬ ਇਹਦੇ ਬਾਰੇ ਖੁਦ ਕੀ ਲਿਖਦੇ ਨੇ? ਚੁਭੀ ਚਿੰਜ ਚਿਰਮੰਗ ਚੁਮਕਾਨ ਨਾ ਆਏ, ਗਾਲਮ ਕੇਮਨ ਦਾਸਮ ਬਚਾਏ। ਗੁਰੂ ਸਾਹਿਬ ਇੱਥੇ ਲਿਖਦੇ ਨੇ ਕਿ ਉਹ ਤੀਰ ਦੀ ਚੁੰਝ ਸਾਡੇ ਚੁੱਭ ਗਈ, ਪਰ ਕੋਈ ਜ਼ਖਮ ਨਹੀਂ ਹੋਇਆ। ਹੁਣ ਇੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ ਤੀਰ ਦੀ ਨੋਕ ਦੋ ਉਂਗਲਾਂ ਗੁਰੂ ਸਾਹਿਬ ਦੇ ਪੇਟ 'ਚ ਖੁੱਭ ਗਈ, ਤੇ ਗੁਰੂ ਸਾਹਿਬ ਏਡੇ ਵੱਡੇ ਯੋਧੇ ਜਰਨੈਲ ਸੀਗੇ, ਤੇ ਗੁਰੂ ਸਾਹਿਬ ਇਹੀ ਕਹਿ ਰਹੇ ਸੀ ਕਿ ਤੀਰ ਤੇ ਚੁੰਝ ਜਿਹੀ ਚੁੱਭ ਗਈ ਤੇ ਕੋਈ ਜ਼ਖਮ ਨਹੀਂ ਹੋਇਆ। ਤੇ ਇੱਥੇ ਐ ਵੀ ਨਹੀਂ ਕਹਿ ਰਹੇ ਕਿ ਅਸੀਂ ਬਹੁਤ ਵੱਡੇ ਯੋਧੇ ਜਰਨੈਲ ਆ ਕਿ ਅਸੀਂ ਬਚ ਗਏ। ਗੁਰੂ ਸਾਹਿਬ ਕਹਿ ਰਹੇ ਨੇ ਕਿ ਅਕਾਲ ਪੁਰਖ ਦੀ ਮਿਹਰ ਸੀ ਸਾਡੇ ਤੇ, ਤਾਂ ਇਸ ਦਾਸ ਦੀ ਜਾਨ ਬਚ ਗਈ। ਇਹ ਗੁਰੂ ਸਾਹਿਬ ਨੇ ਖੁਦ ਲਿਖਿਆ ਹੈ ਬਚਿੱਤਰ ਨਾਟਕ 'ਚ। ਇਸ ਤੋਂ ਬਾਅਦ ਫਿਰ ਕੀ ਹੁੰਦਾ ਹੈ, ਗੁਰੂ ਸਾਹਿਬ ਨੇ ਆਪ ਦੱਸਿਆ ਹੈ, ਜਿਵੇਂ ਹੀ ਉਹ ਤੀਰ ਚੁੱਭਦਾ ਹੈ ਤਾਂ ਗੁਰੂ ਸਾਹਿਬ ਵੀਰ ਰਸ 'ਚ ਆ ਜਾਂਦੇ ਆ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਤੇ ਸ਼ਾਂਤ ਗੁਰੂ ਗੋਬਿੰਦ ਸਿੰਘ ਜੀ ਇੱਥੇ ਰੋਸ 'ਚ ਆ ਜਾਂਦੇ ਨੇ, ਵੀਰ ਰਸ 'ਚ ਆ ਜਾਂਦੇ ਨੇ। ਉਹਨਾਂ ਦਾ ਚੰਦ ਵਰਗਾ ਸ਼ਾਂਤ ਚਿਹਰਾ ਕਿਸੇ ਭਖਦੇ ਸੂਰਜ ਵਰਗਾ ਹੋ ਜਾਂਦਾ ਹੈ। ਤੇ ਇੱਥੇ ਫਿਰ ਗੁਰੂ ਸਾਹਿਬ ਨੇ ਉਸ ਨੂੰ ਕੋਈ ਹੋਰ ਮੌਕਾ ਨਹੀਂ ਦਿੱਤਾ, ਹੱਥ 'ਚੋਂ ਆਪਣਾ ਤੀਰ ਕੱਢਿਆ ਤੇ ਚਾੜ੍ਹਿਆ ਕਮਾਨ ਤੇ। ਗੁਰੂ ਸਾਹਿਬ ਉਹ ਲਿਖਦੇ ਨੇ ਕਿ ਉਹ ਤੀਰ ਮੈਂ ਕੰਨ ਤੱਕ ਖਿੱਚਿਆ ਤੇ ਛੱਡਦੇ ਨੇ ਉਹ ਨੌ ਟਾਂਕੀ ਕਮਾਨ ਚੋਂ ਤੀਰ, ਤੇ ਹਵਾ ਨੂੰ ਚੀਰਦਾ ਹੋਇਆ ਤੀਰ ਸਿੱਧਾ ਜਾ ਕੇ ਹਰੀ ਚੰਦ ਦੇ ਹਿੱਕ 'ਚ ਵੱਜਦਾ।
ਤੁਸੀਂ ਸੋਚ ਕੇ ਦੇਖੋ ਕਿੰਨੇ ਜ਼ੋਰ ਦੀ ਤੀਰ ਉਹ ਮਾਰਿਆ ਹੋਊਗਾ ਗੁਰੂ ਸਾਹਿਬ ਨੇ ਕਿ ਘੋੜੇ ਤੇ ਬੈਠਾ ਉਹ ਹਰੀ ਚੰਦ ਹਡੂਰੀਆ, ਜਿਹਨੇ ਲੋਹੇ ਦੀ ਸੰਜੋਚ ਮੜ੍ਹਿਆ ਹੋਇਆ ਸੀ, ਲੋਹੇ ਨੂੰ ਚੀਰਦਾ ਹੋਇਆ ਤੀਰ ਹਰੀ ਚੰਦ ਦੀ ਛਾਤੀ 'ਚ ਜਾ ਕੇ ਵੱਜਦਾ ਤੇ ਹਰੀ ਚੰਦ ਘੋੜੇ ਤੋਂ ਪਿੱਛੇ ਜਾ ਕੇ ਡਿੱਗਦਾ ਆ ਜ਼ਮੀਨ ਤੇ। ਇੱਥੇ ਹੀ ਹਰੀ ਚੰਦ ਦਾ ਖੇਡਾ ਵੀ ਖਤਮ ਤੇ ਪਹਾੜੀ ਰਾਜਿਆਂ ਦੀ ਉਹ ਜੰਗ ਦਾ ਵੀ ਖੇਡਾ ਖਤਮ। ਗੁਰੂ ਸਾਹਿਬ ਨੇ ਫਿਰ ਇਹ ਜੰਗ ਜਿੱਤੀ ਤੇ ਪਹਾੜੀ ਰਾਜੇ ਮੈਦਾਨ ਛੱਡ ਕੇ ਭੱਜੇ। ਹਰੀ ਚੰਦ ਦੀ ਮੌਤ ਤੋਂ ਬਾਅਦ ਪਹਾੜੀ ਰਾਜਿਆਂ ਦੀ ਫੌਜ ਲੱਭੀ ਨਹੀਂ ਉਸ ਮੈਦਾਨ 'ਚ। ਆਪਣੇ ਮਰੇ ਹੋਏ ਜਰਨੈਲਾਂ ਦੀਆਂ ਲਾਸ਼ਾਂ ਵੀ ਉੱਥੇ ਹੀ ਛੱਡ ਗਏ ਉਹ। ਗੁਰੂ ਸਾਹਿਬ ਨੇ ਫਿਰ ਜਿੱਤ ਦਾ ਬਿਗਲ ਵਜਾਇਆ ਜਿੱਤ ਦਾ। ਇਹ ਜੰਗ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਜੰਗ ਜਿੱਤਣ ਦੀ ਖੁਸ਼ੀ 'ਚ ਗੁਰੂ ਸਾਹਿਬ ਨੇ ਉਹਨਾਂ ਦਾ ਨਾਮ ਅਜੀਤ ਸਿੰਘ ਰੱਖਿਆ, ਜਿਹਨੂੰ ਕੋਈ ਨਾ ਜਿੱਤ ਸਕੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਨਾਮ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਰੱਖਿਆ ਸੀ ਗੁਰੂ ਸਾਹਿਬ ਨੇ। ਇਹ ਪੂਰੀ ਘਟਨਾਕ੍ਰਮ ਬਾਰੇ ਗੁਰੂ ਸਾਹਿਬ ਬਚਿੱਤਰ ਨਾਟਕ 'ਚ ਕੀ ਲਿਖਦੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਹਰੀ ਚੰਦ ਕੋਪੇ ਕਮਾਣਨ ਸੰਭਾਰਨ, ਪ੍ਰਥਮ ਬਾਜਿਅਨ ਤਣ ਬਾਣ ਪ੍ਰਹਾਰਨ। ਗੁਰੂ ਸਾਹਿਬ ਕਹਿੰਦੇ ਨੇ ਕਿ ਹਰੀ ਚੰਦ ਨੇ ਗੁੱਸੇ 'ਚ ਆ ਕੇ ਤੀਰ ਛੱਡੇ। ਉਸਨੇ ਇੱਕ ਤੀਰ ਮੇਰੇ ਘੋੜੇ ਤੇ ਛੱਡਿਆ। ਦੁਤੀਏ ਤਾਕ ਕੈ ਤੀਰ ਮੋ ਕੋ ਚਲਾਇਓ, ਰਖਿਓ ਦੈਵ ਮੈਂ ਕਾਨ ਛੈਕੈ ਸਿਧਾਰਨ। ਤੇ ਦੂਸਰਾ ਤੀਰ ਉਹਨੇ ਸਾਡੇ ਵੱਲ ਚਲਾਇਆ ਤੇ ਪ੍ਰਮਾਤਮਾ ਨੇ ਸਾਨੂੰ ਬਚਾ ਲਿਆ ਤੇ ਇਹ ਤੀਰ ਸਾਡੇ ਕੰਨ ਨੂੰ ਛੂੰਹਦਾ ਹੋਇਆ ਲੰਘ ਗਿਆ। ਤ੍ਰਿਤੀਅਨ ਬਾਣ ਮਾਰਿਓ ਸੁ ਪੇਟੀ ਮਝਾਰਨ, ਬਿਧਿਅਨ ਚਿਲਕਤਨ ਦੁਆਰ ਪਾਰਨ ਸਧਾਰਨ। ਚੁਭੀ ਚਿਨ ਚਰਮਨ ਕੁਛ ਆਏ ਨਾ ਆਨ, ਕਲਨ ਕੇਵਨ ਜਾਨ ਦਾਸਨ ਬਚਾਇਨ। ਉਸਨੇ ਤੀਸਰਾ ਤੀਰ ਚਲਾਇਆ ਜੋ ਸਾਡੀ ਪੇਟੀ ਤੇ ਵੱਜਿਆ ਤੇ ਚਮੜੀ ਨੂੰ ਉਹਦੀ ਚੁੰਝ ਲੱਗ ਗਈ, ਪਰ ਅਕਾਲ ਪੁਰਖ ਨੇ ਇਸ ਦਾਸ ਦੀ ਜਾਨ ਬਚਾ ਲਈ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰਨ ਲੈ ਕਮਾਨ ਹਨ ਬਾਣ ਤਾਣਨ। ਗੁਰੂ ਸਾਹਿਬ ਕਹਿੰਦੇ ਨੇ ਕਿ ਤੀਰ ਲੱਗਣ ਨਾਲ ਰੋਹ ਜਾਗਿਆ ਤੇ ਫਿਰ ਹੱਥ 'ਚ ਕਮਾਨ ਲੈ ਕੇ ਅਸੀਂ ਕਈ ਤੀਰ ਚਲਾਏ। ਸਭੀ ਤੀਰ ਧਾਰੇ ਸਰੋਤਨ ਚਲਾਏ। ਗੁਰੂ ਸਾਹਿਬ ਕਹਿੰਦੇ ਨੇ ਕਿ ਜਦੋਂ ਮੈਂ ਤੀਰ ਚਲਾਏ ਤਾਂ ਕਈ ਯੋਧੇ ਮਾਰੇ ਗਏ, ਤਾਂ ਫਿਰ ਮੈਂ ਸਿਸਤ ਬੰਨ੍ਹ ਕੇ ਇੱਕ ਤੀਰ ਚਲਾਇਆ ਤੇ ਇੱਕ ਯੋਧੇ ਨੂੰ ਮਾਰ ਮੁਕਾਇਆ। ਉਹ ਜਵਾਨ ਹਰੀ ਚੰਦ ਸੀਗਾ। ਹਰੀ ਚੰਦ ਮਾਰੈ ਸੁ ਯੋਧਾ ਲਤਾਰੈ, ਸੁ ਕਾਰੜੋ ਰਾਜ ਬਸੈ ਕਾਲ ਘਾਇਨ। ਫਿਰ ਮੇਰੇ ਸਿੱਖਾਂ ਨੇ ਆਪਣੇ ਦੁਸ਼ਮਣਾਂ ਨੂੰ ਪੈਰਾਂ ਹੇਠ ਲਤਾੜ ਦਿੱਤਾ। ਗੁਰੂ ਸਾਹਿਬ ਕਹਿੰਦੇ ਨੇ ਕਿ ਇਸ ਪਿੱਛੋਂ ਕਾਰਨ ਦਾ ਰਾਜਾ ਵੀ ਮਾਰਿਆ ਗਿਆ। ਰਣ ਤਿਆਗ ਭਾਗੈ ਸਭੈ ਤਰਾਸ ਪਾਗੈ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ।
ਸਾਰੇ ਦੁਸ਼ਮਣ ਘਬਰਾਹਟ ਨਾਲ ਮੈਦਾਨ ਛੱਡ ਕੇ ਭੱਜ ਨਿਕਲੇ। ਸਾਨੂੰ ਪਰਮਾਤਮਾ ਨੇ ਜਿੱਤ ਬਖਸ਼ੀ। ਰਣਜੀਤ ਆਏ ਜਯੰਤ ਗੀਤ ਗਾਏ, ਧਨੰਤਾਰ ਬਰਖੈ ਸਭੈ ਸੂਰ ਹਰਖੈ। ਗੁਰੂ ਸਾਹਿਬ ਕਹਿੰਦੇ ਨੇ ਕਿ ਜਿੱਤ ਤੋਂ ਬਾਅਦ ਫਿਰ ਅਸੀਂ ਜਿੱਤ ਦੇ ਗੀਤ ਗਾਏ, ਅਸੀਂ ਸੂਰਮਿਆਂ ਨੂੰ ਮਾਇਆ ਦੇ ਕਈ ਧਨ ਦਾ ਮੀਂਹ ਵਰ੍ਹਾ ਦਿੱਤਾ, ਸਾਰੇ ਯੋਧੇ ਬੜੇ ਖੁਸ਼ ਹੋਏ। ਤਾਂ ਇਹ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ 'ਚ ਭੰਗਾਣੀ ਦੀ ਜੰਗ ਬਾਰੇ ਲਿਖਿਆ, ਹਰੀ ਚੰਦ ਹਡੂਰੀਏ ਨੂੰ ਕਿਵੇਂ ਮਾਰਿਆ ਤੇ ਕਿਵੇਂ ਜੰਗ ਜਿੱਤੀ ਉਸ ਬਾਰੇ ਲਿਖਿਆ। ਭੰਗਾਣੀ ਦੀ ਇਹ ਜੰਗ ਦਾ ਜੇ ਪੂਰਾ ਇਹ ਤੁਸੀਂ ਇਤਿਹਾਸ ਜਾਣਨਾ ਚਾਹੁੰਦੇ ਆ, ਗੁਰੂ ਗੋਬਿੰਦ ਸਿੰਘ ਜੀ ਦੀ ਇਹ ਪਹਿਲੀ ਜੰਗ ਕਿਉਂ ਲੜੀ ਗਈ ਸੀ, ਇਹ ਕਿਹਦੇ ਖਿਲਾਫ ਲੜੀ ਗਈ ਸੀ, ਕੌਣ ਕੌਣ ਸੀ ਸਾਹਮਣੇ ਦੁਸ਼ਮਣ ਤੇ ਗੁਰੂ ਸਾਹਿਬ ਨਾਲ ਕੌਣ ਸੀ, ਕਿਵੇਂ ਛੋਟੀ ਜਿਹੀ ਫੌਜ ਨਾਲ ਗੁਰੂ ਸਾਹਿਬ ਨੇ ਹਜ਼ਾਰਾਂ ਪਹਾੜੀ ਰਾਜਿਆਂ ਨੂੰ ਹਰਾ ਦਿੱਤਾ ਸੀ। ਇੱਕ ਹਲਵਾਈ ਗੁਰੂ ਸਾਹਿਬ ਵੱਲੋਂ ਲੜਿਆ ਸੀ, ਇੱਕ ਕਿਰਪਾਲ ਦਾਸ ਨਾਮ ਦਾ ਮਹੰਤ ਜੋ ਸੋਟਾ ਚੱਕ ਕੇ ਆ ਗਿਆ ਸੀ ਤੇ ਸਿਰਫ ਪਠਾਨਾਂ ਤੇ ਸਿਰ ਦੇ ਸੀ। ਇਹ ਪੂਰੀ ਵੀਡੀਓ ਅਸੀਂ ਬਣਾਈ ਹੋਈ ਆ ਭੰਗਾਣੀ ਦੇ ਯੁੱਧ ਦੇ ਇਤਿਹਾਸ ਬਾਰੇ, ਉਹ ਤੁਸੀਂ Punjab diyan gla ਦੇ ਚੈਨਲ 'ਚ ਜਾ ਕੇ ਦੇਖ ਸਕਦੇ ਹੋ। ਇਹ ਸੀ ਅੱਜ ਦਾ ਇਤਿਹਾਸ। ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਇਹ ਅੱਗੇ ਵੀ ਭੇਜ ਸਕਦੇ ਹੋ। ਇਤਿਹਾਸ ਦੱਸਦਿਆਂ ਕੋਈ ਵੀ ਭੁੱਲ ਚੁੱਕ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।